ਬਾਜੋਏ ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਜਿਨ੍ਹਾਂ ਦੇ ਫਰਿੱਜ 'ਚ ਟਰੇ ਆਂਡਿਆਂ ਦੀ ਧਰੀ ਹੋਵੇ, ਉਹ ਪੁੱਛਾਂ ਪੁੱਛਣ ਵਾਸਤੇ ਹੋਣਾ। ਘਰ ਉੱਪਰ ਦੀ ਕਣ ਪਾਇਆ ਹੋਵੇ, ਫਰਿੱਜ 'ਚ ਟਰੇ ਆਂਡਿਆਂ ਦੀ ਪਈ ਹੋਵੇ, ਪੁੱਛਣ ਵਾਸਤੇ ਹੋਣਾ। ਘਰ ਉੱਪਰ ਦੀ ਕਣ ਪਾਇਆ ਹੋਵੇ, ਘਰ ਉੱਪਰ ਦੀ ਕਣ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਮਾਤਾ ਮੁੰਡੇ ਦੇ ਉੱਪਰ ਦੀ ਪੁੱਛਣ ਵਾਸਤੇ ਆਈ ਹੋਵੇ, ਆਂਡਿਆਂ ਦੀ ਟਰੇ ਫਰਿੱਜ ਦੇ ਵਿੱਚ ਪਈ ਹੋਵੇ।
ਆਜੋ ਭਾਈ।
ਹੌਲਾ ਪਾਣਾ ਮਾਤਾ। ਕਿੱਥੋਂ ਆਈ ਆ ਮਾਤਾ? ਹੈ ਮਾਤਾ? ਲਾਹੀ ਲੱਲਾ ਚੱਲੇ ਬਾਬਾ ਲੂਣੇ।
ਹੋ ਮਾਰਦੀਆਂ ਬਾਜਾਂ ਵੇ ਬੁਲਾਇਆ ਕਿਉਂ ਨਹੀਂ ਬੋਲਦਾ? ਵਾਲੀ ਕੁੰਡੀ ਕੋ ਤਾਂ ਕਾਸ ਤੋਂ ਨਹੀਂ ਖੇਲਦਾ।
ਹਲੇ ਖੜ ਜਾ ਮਾਤਾ, ਆਂਡੇ ਵਾਲਿਆਂ ਨੂੰ ਦੇਖੀਏ ਕੀ ਕਹਿੰਦੇ। ਹਲੇ ਪਿੱਛੇ ਨੂੰ ਹੋ ਜਾ, ਪੁੱਛਾ ਚੱਲ ਰਹੀ ਆਂਡੇ ਵਾਲਿਆਂ ਦੀ।
ਆ ਪਹਿਲਾਂ ਆਂਡੇ ਵਾਲੇ ਨੂੰ ਆਉਣ ਦੇ ਭਾਈ।
ਕਿੱਥੋਂ ਆਏ ਮਾਤਾ? ਜਲਾਲ ਤੋਂ ਆਏ ਮਾਤਾ। ਆਂਡਿਆਂ ਦੀ ਟਰੇ ਫਰਿੱਜ 'ਚ ਕਿਹਨੇ ਧਰੀ ਹੋਈ ਆ? ਹੈਗੀ ਆ ਮਾਤਾ? ਮੁੰਡੇ ਉੱਪਰ ਦੀ ਪੁੱਛਣ ਵਾਸਤੇ ਆਏ ਹੋ। ਪਰਿਵਾਰ 'ਚ ਚਾਰ ਮੈਂਬਰੋਂ ਆਪਦੇ, ਇਹ ਤਾਂ ਚਾਰ ਹੋਣਾ, ਬਾਕੀ ਬਹਿ ਜਾਓ ਮਾਤਾ। ਤੁਸੀਂ ਚਾਰੋਂ ਆ ਜਾ ਮਾਤਾ। ਚੱਲੇ ਬਾਬਾ।
ਹੋ ਕਾਲੀ ਚੁੰਨੀ ਨੂੰ ਸਤਾਰੇ ਬੜੇ ਲੱਗਦੇ ਪਿਆਰੇ। ਕਾਲੀ ਚੁੰਨੀ ਨੂੰ ਸਤਾਰੇ ਬੜੇ ਲੱਗਦੇ ਪਿਆਰੇ। ਹੱਥ ਚਿਮਟਾ ਖੜਕਾਈ ਫਿਰਦਾ, ਹੱਥ ਚਿਮਟਾ ਖੜਕਾਈ ਫਿਰਦਾ ਨੀ ਮੇਰਾ ਭੈਰੋਂ ਸੜੀਆ।
ਸੱਚ ਓਏ ਮਾਤਾ, ਮੁੰਡੇ ਉੱਪਰ ਦੀ ਕਣ ਪਾਇਆ। ਮਾਤਾ ਘਰੋਂ 200 ਕੰਮ ਸੋਚ ਕੇ ਆਈਆਂ ਹੈ ਮਾਤਾ। ਤੇਰੇ ਮੋਏ ਦੇ ਵਿੱਚ ਮਾਤਾ 1800 ਰੁਪਏ ਤੇ ਨਹੀਂ ਕੋਈ ਹੈਗਾ।
ਬਾਈ ਸਾਜੀਆਂ ਨੂੰ ਚਾਹ ਪਿਲਾ ਦਿਓ।
ਕਿੰਨੇ ਪੈਸੇ ਨੇ ਮਾਤਾ? ਹੈ ਮਾਤਾ, 1800 ਰੁਪਏ ਤੁਹਾਡਾ ਕਿੱਥੇ ਆ? ਹੈ ਮਾਤਾ? ਕਮੇਟੀ ਚੱਲ ਬਾਬਾ ਓਏ।
ਹੋ ਮੇਰਾ ਭੈਰੋਂ ਸੜੀਆ, ਮੇਰਾ ਭੈਰੋਂ ਸੜੀਆ।
ਚੱਕ ਲਾ, ਜਿਹੜੇ ਮਾਤਾ ਕੰਮ ਆਈਆਂ, ਜੇ ਕਿਰਪਾ ਹੀ ਹੋ ਜੇ ਬਣੇ ਜਾਵੇ। ਸੰਗਤ ਨੂੰ ਮਿੱਠੇ ਜੇ ਰਸਗੁੱਲੇ ਵੰਡ ਦੇਂਗੀ ਮਾਤਾ? ਕਿ ਬਾਬੇ ਰਸਗੁੱਲੇ ਵੰਡ ਕੇ ਜਾਊਂ, ਕਰਦੇ ਕਿਰਪਾ ਜਸ ਪੂਰਨੇ ਹੋ ਜੂ ਮਾਤਾ। ਟੇਕ ਮਾਤਾ ਮੱਥਾ। ਚੱਲੇ ਬਾਬਾ ਹੋਰ ਦੇ।
ਹੋ ਮੇਰਾ ਭੈਰੋਂ ਸੜੀਆ, ਮੇਰਾ ਭੈਰੋਂ ਸੜੀਆ।
ਆ ਜਾ ਮਾਤਾ, ਲੂਣੇ ਵਾਲਿਓ ਕਿੱਥੋਂ? ਚੱਲੀਏ ਫਕਰਾ ਲੂਣੇ, ਚੱਲੀ ਬਾਬਾ ਲੂਣੇ।
ਹੋ ਮੇਰਾ ਭੈਰੋਂ ਸੜੀਆ, ਮੇਰਾ ਭੈਰੋਂ ਸੜੀਆ।
ਬਾਜੋਏ ਕਿੱਥੋਂ ਆਏ ਮਾਤਾ? ਲੂਣਿਆਂ ਤੋਂ। 1 2 3 ਲੂਣਿਆਂ ਦੇ ਤਾਂ ਨਹੀਂ ਹੈਗੇ ਮਾਤਾ? ਪਿਛਲਾ ਪਿੰਡ ਬਾਗਲੀ। ਇਹ ਕਿੱਥੇ ਆ ਬੱਕਰਾ? ਹੈ ਬੱਕਰਾ ਬੀਜੇ ਚਾਵੇ। ਚੱਲੀ ਬਾਬਾ ਬੀਜੇ ਚਾਵਾ।
ਹੋ ਭੈਰੋਂ ਮੈਂ ਕੜਾਹੀ ਤੇਰੀ ਲਾ ਦੇਵਾਂ ਤੇਲ ਦੀ, ਭੈਰੋਂ ਮੈਂ ਕੜਾਹੀ ਤੇਰੀ ਲਾ ਦੇਵਾਂ ਤੇਲ ਦੀ। ਓਏ ਆਉਂਦੀ ਆ ਪਟਿਆਲੇ ਵਾਲੀ ਨਾਲ ਨਾਲ ਖੇਡਦੀ, ਆਉਂਦੀ ਆ ਪਟਿਆਲੇ ਵਾਲੀ ਨਾਲ ਨਾਲ ਖੇਡਦੀ, ਆਉਂਦੀ ਆ ਪਟਿਆਲੇ ਵਾਲੀ ਨਾਲ ਨਾਲ ਖੇਡਦੀ, ਆਉਂਦੀ ਆ ਪਟਿਆਲੇ ਵਾਲੀ ਨਾਲ ਨਾਲ ਖੇਡਦੀ। ਨਾਲ ਭੂਤ ਨੇ ਲੜਾਈ ਫਿਰਦਾ।
1 2 3 1 2 3। ਮਾਤਾ ਢਿੱਲੇ ਤੁਸੀਂ ਰਹਿੰਦੇ ਹੋ, ਪਿਛਲਾ ਪਿੰਡ ਤੁਹਾਡਾ ਹੋਰ ਆ, ਹੁਣ ਤੁਸੀਂ ਲੂਣੇ ਰਹਿਣ ਲੱਗ ਗਏ। 1 2 3 4 5 6 7 8 9 10 11 12 13। ਚੱਲੇ ਬਾਬਾ ਓਏ।
ਉਹ ਨਾਲ ਪੰਜ ਸੱਤ ਭੂਤ ਨੇ ਰਲਾਈ ਫਿਰਦਾ ਨੀ ਮੇਰਾ ਭੈਰੋ ਸਰੀਆ, ਉਹ ਮੇਰਾ ਭੈਰੋ ਸਰੀਆ, ਮੇਰਾ ਭੈਰੋ ਸਰੀਆ।
1 2 3। ਆਏ ਦੱਸ ਮਾਤਾ, ਢਿੱਲੇ ਤੁਸੀਂ ਰਹਿੰਦੇ ਹੋ? ਜੇ ਠੀਕ ਹੋ ਜਾ ਮਾਤਾ। ਆਪਰੇਸ਼ਨ ਕਿਹਦਾ ਹੋ ਗਿਆ ਮਾਤਾ? ਚੂਲੇ ਦੇ ਵਿੱਚ ਪਲੇਟ ਕਿਹਦੇ ਪੈ ਗਈ ਮਾਤਾ? ਹੈ ਮਾਤਾ, ਤੁਹਾਡੇ ਪੈ ਪਲੇਟ ਪੈ ਗਈ ਮਾਤਾ। ਚਲੋ ਓਏ ਫਕਰਾਂ ਇਹਨਾਂ ਦੇ ਘਰੇ ਦੇਖੀਏ ਕੀ ਕਹਿੰਦਾ।
ਹੋ ਤੇਰੀ ਅੱਗੋਂ ਦਰਦਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀ ਅੱਗੋਂ ਦਰਦਾਂ ਦੇ ਤੂੰ ਹੀ ਰੰਗ ਜਾਣਦਾ। ਉਹ ਲੱਗਿਆ ਭਰੋਸਾ ਬਾਬਾ ਇੱਕ ਤੇਰੇ ਨਾਮ ਦਾ,
ਮਾਤਾ ਤੁਹਾਡਾ ਘਰੇ ਲੱਡੂ ਖਾਣ ਨੂੰ ਜੀ ਤਾਂ ਨਹੀਂ ਕਰਦਾ? ਹੈ ਮਾਤਾ, ਕਰਦਾ ਆ? ਸਾਲਾ ਹੁਣ ਲਵੇ ਖੜਿਆ, ਕਹਿੰਦਾ ਯਾਰ ਮੈਨੂੰ ਲੱਡੂ ਦਾ ਦੇ, ਕਹਿੰਦਾ ਵਧੀਆ ਲੱਗਦੇ ਨੇ। ਚੱਲੀ ਬਾਬਾ ਓਏ।
ਹੋ ਮੇਰਾ ਭੈਰੋ ਸਰੀਆ, ਮੇਰਾ ਭੈਰੋ ਸਰੀਆ, ਮੇਰਾ ਭੈਰੋ ਸਰੀਆ, ਮੇਰਾ ਭੈਰੋ ਸਰੀਆ, ਮੇਰਾ ਭੈਰੋ ਸਰੀਆ।
ਅੱਜ ਓਏ ਹੁਣ ਤਾਂ ਮਾਤਾ ਤੇਰੇ ਪੇਕਿਆਂ ਦੀ, ਤੇਰੇ ਨਾਨਕਿਆਂ ਦੀਆਂ ਵੀ ਗੱਲਾਂ ਪੁੱਛ ਲੈ, ਕੀ ਪੁੱਛਣਾ ਹੈ? ਆਏਂ ਦੱਸ ਮਾਤਾ, ਜਹਾਜ਼ ਤੇ ਚੜੀ ਤੀ ਮਾਤਾ, ਵਾਪਸ ਤਾਂ ਨਹੀਂ ਆ ਗਈ? ਹੈ ਮਾਤਾ, ਆਸਟ੍ਰੇਲੀਆ ਜਹਾਜ਼ ਕੌਣ ਚੜ ਗਿਆ ਸੀ? ਵਾਪਸ ਮੁੜਿਆ ਹੀ ਮਾਤਾ? ਆ ਗਈ? ਕਹਿੰਦਾ ਭੇਜਦੀ ਓਏ ਮਾਤਾ। 1 2 3 ਝੱਟ ਪੱਟ ਮੁੰਡਾ ਮਰ ਗਿਆ, ਕੱਢਦੀ ਇਹਨੂੰ ਜਿਹੜਾ ਤੇਰੇ 'ਚ ਵੜਿਆ ਹੋਇਆ ਮਾਤਾ। ਚੱਲ ਬਾਬਾ ਓਏ।
ਓ ਮੇਰਾ ਭੈਰੋ ਸਰੀਆ, ਮੇਰਾ ਭੈਰੋ ਸਰੀਆ, ਮੇਰਾ ਭੈਰੋ ਸਰੀਆ, ਮੇਰਾ ਭੈਰੋ ਸਰੀਆ,
ਓਏ 1 2 3 4 5 6 7, 1 2 3 4। ਆਏਂ ਦੱਸ ਮਾਤਾ, ਤੇਰੇ ਮੁੰਡੇ ਦਾ ਯਾਰ ਤਾਂ ਨਹੀਂ ਮਰ ਗਿਆ? ਮਰ ਗਿਆ ਮਾਤਾ? ਆ ਲਵੇ ਖੜਿਆ, ਕਹਿੰਦਾ ਮੈਂ ਓਏ, ਕਹਿੰਦਾ ਮੈਂ ਇਹਦੇ ਮੁੰਡੇ ਦਾ ਯਾਰ ਦੀ ਆਸਟ੍ਰੇਲੀਆ ਦੇ ਵਿੱਚ ਵਾਗੇ ਵਾਗੇ। ਮਾਤਾ, ਮੁੰਡਾ ਜਹਾਜ਼ ਤਾਂ ਨਹੀਂ ਚੜ ਗਿਆ? ਤੁਹਾਡਾ ਬੇਟਾ ਜਹਾਜ਼ ਚੜ ਗਿਆ, ਉਹਦਾ ਦੋਸਤ ਅਚਾਨਕ ਤਾਂ ਨਹੀਂ ਮਰ ਗਿਆ ਮਾਤਾ? ਚੱਲ ਬਾਬਾ ਓਏ।
ਹੋ ਮੇਰਾ ਭੈਰੋ ਸੜੀਆ, ਮੇਰਾ ਭੈਰੋ ਸੜੀਆ।
ਸਿਰ ਬੁਲਾ ਕੇ ਕੱਢੀਏ ਕਿ ਆਈਂ ਭੇਜ ਦਈਏ ਮਾਤਾ? ਹੈ ਮਾਤਾ, ਆਈਂ ਭੇਜ ਦਈਏ ਮਾਤਾ? 1 2 3 4 5 6 7 8 9 10 11 12, 12 ਵਿਸਵੇ ਕਿ 15 ਵਿਸਵੇ ਆ ਤੁਹਾਡਾ ਘਰ? 12 ਵਿਸਵੇ ਦੀ ਦੋ ਹਿੱਸਿਆਂ ਦੇ ਵਿੱਚ ਤਾਂ ਨਹੀਂ ਵੇਚਤਾ? ਵਿਕ ਗਿਆ? ਕਹਿੰਦਾ ਵੇਚਤਾ ਓਏ, ਭੱਜ ਕੀ ਕਰੇਗਾ? ਚੱਲ ਬਾਬਾ ਓਏ।
ਹੋ ਤੇਰੀ ਅੱਗੋਂ ਡਰ ਤੰਦ ਤੂੰ ਹੀ ਰੰਗ ਜਾਣਦਾ। ਤੇਰੀਆਂ ਪੱਤਰ ਤੂੰ ਹੀ ਰੰਗ ਜਾਣਦਾ। ਲੱਗਿਆ ਭਰੋਸਾ ਬਾਬਾ ਇੱਕ ਤੇਰੇ ਨਾਮ ਦਾ। ਲੱਗਿਆ ਭਰੋਸਾ ਬਾਬਾ ਇੱਕ ਤੇਰੇ ਨਾਮ ਦਾ। ਬਾਬਾ ਬੜੀ ਲਹਿਰ ਬਣਾਈ ਫੇਰਦਾ, ਬਾਬਾ ਬੜੀ ਲਹਿਰ ਬਣਾਈ ਫੇਰਦਾ। ਮੇਰਾ ਭੈਰੋ ਸੜੀਆ, ਮੇਰਾ ਭੈਰੋ ਸੜੀਆ।
ਬੰਦ ਕਰ ਦਈਏ ਮਾਤਾ ਬੋਤਲ ਤੇ ਇਹਨੂੰ। ਕਹਿੰਦਾ ਸਾਲਾ ਆਪ ਤਾਂ ਬਾਹਰ ਵਗ ਗਿਆ, ਕਹਿੰਦਾ ਮੈਨੂੰ ਉਰੇ ਛੱਡ ਗਿਆ। ਮੁੰਡਾ ਬਾਹਰ ਵਗ ਗਿਆ ਤੁਹਾਡਾ, ਕਹਿੰਦਾ ਸਾਲਾ ਮੈਨੂੰ ਕਹਿੰਦਾ ਭੱਠੇ ਵਾਲਿਆਂ ਦੇ ਖੇਤਾਂ 'ਚ ਛੱਡ ਗਿਆ ਓਏ, ਕਹਿੰਦਾ ਵੀ ਉਰੇ ਫਿਰੀ ਆ। ਮਾਤਾ, ਕੋਈ ਭੱਠੇ ਵਾਲਿਆਂ ਨੂੰ ਸੋਨੇ ਜ਼ਮੀਨ ਤਾਂ ਨਹੀਂ ਦੇਤੀ?
ਅਸੀਂ ਨਹੀਂ ਦਿੱਤੀ, ਉਹਨਾਂ ਨੇ ਦਿੱਤੀ ਹੈ ਜੀ।
ਹੈ ਮਾਤਾ?
ਉਹਨਾਂ ਨੇ ਦਿੱਤੀ ਹੈ ਜੀ,
ਉਹਨਾਂ ਨੇ ਦੇਤੀ। ਤਾਂ ਹੀ ਕਹਿੰਦਾ ਭੱਠੇ ਵਾਲਿਆਂ ਦੀ ਜ਼ਮੀਨ ਕਿਵੇਂ ਭਾਤੀ ਓਏ। ਚੱਲ ਬਾਬਾ ਓਏ।
ਹੋ ਮੇਰਾ ਭੈਰੋ ਸੜੀਆ, ਮੇਰਾ ਭੈਰੋ ਸੜੀਆ।
ਇਹਦਾ ਸੋਡੀ ਵੀ ਭੱਠੇ ਵਾਲਿਆਂ ਦੀ ਆ ਉਹ ਫਕਰਾ, ਸੋਨੇ ਵੀ ਭੱਠੇ ਵਾਲਿਆਂ ਨੇ ਜ਼ਮੀਨ ਪਟਾਤੀ ਉਹ ਫਕਰਾ ਹੈ, ਪੱਟੀ ਹੋਈ ਜ਼ਮੀਨ ਭੱਠੇ ਵਾਲਿਆਂ ਨੇ ਸੋਨੇ ਲਈ ਆ। ਚੱਲ ਬਾਬਾ ਓਏ।
ਹੋ ਤਸਵੀਰ ਦੇ ਮੜ ਕੇ ਭਰੀ ਤਰੰਗ ਦੇ, ਹੋ ਬਾਬਾ ਰੱਖ ਲੈ ਗਲੇ ਦੇ ਵਿੱਚ ਪਾ ਕੇ। ਤਸਵੀਰ ਦੇ ਮੜ ਕੇ ਭਰੀ ਤਰੰਗ ਦੇ, ਹੋ ਬਾਬਾ ਰੱਖ ਲੈ ਗਲੇ ਦੇ ਵਿੱਚ ਪਾ ਕੇ। ਹੱਕ ਲੈ ਲਾ।
ਤੁਹਾਡਾ ਘਰ ਉਜਾੜਤਾ ਬੰਦੇ ਨੇ ਉਹ ਫਕਰਾ, ਤੁਹਾਡਾ ਘਰ ਉਜਾੜਤਾ। ਕਹਿੰਦਾ ਭੱਜ ਓਏ, 1 2 3 4, ਚਾਰ ਗੱਡੀਆਂ ਦੀਆਂ ਤੁਹਾਡੇ ਲਵੇ ਉਹ ਫਕਰਾ, ਚਾਰ ਦੀਆਂ। ਕਹਿੰਦਾ ਭੇਜਤੀ ਉਹ ਫਕਰਾ। 1 2 3 4 5 6, 6 ਕਿੱਲੇ ਜ਼ਮੀਨ ਦੇ ਕਿਹਨੇ ਵੇਚੇ ਨੇ?
ਮੈਂ ਵੇਚੇ ਨੇ ਮਹਾਰਾਜ, ਮੈਂ ਵੇਚੇ ਨੇ ਜੀ।
ਹੈ ਬੱਕਰਾ, ਥੋਨੇ ਵੇਚੇ ਨੇ। ਹੁਣ ਤਾਂ ਤੇਰੇ ਲਵੇ ਖੜਿਆ, ਇਹਨੂੰ ਪੁੱਛੋ ਫਕਰਾ। ਆਏਂ ਦੱਸੋ ਫਕਰਾ, ਫੀਮ ਛਟਾਂਕ ਕਿਹਨੇ ਲਿਆਂਦੀ ਸੀ? ਸੋਨੇ ਫੀਮ ਛਟਾਂਕ ਕਿਹਨੇ ਲਿਆਂਦੀ ਸੀ ਉਹ ਫਕਰਾ?
ਬੇਟੇ ਦੇ ਸਹੁਰੇ ਨੇ ਦਿੱਤੀ ਸੀ ਜੀ, ਬੇਟੇ ਦੇ ਸਹੁਰੇ ਨੇ ਦਿੱਤੀ।
ਹੈ ਇਹ ਦੱਸ ਰਿਹਾ ਕੁਛ ਮਰਜੀ ਪੁੱਛ। ਬੇਟੇ ਦੇ ਸਹੁਰਿਆਂ ਨੇ ਜ਼ਮੀਨ ਤਾਂ ਨਹੀਂ ਦਵਾਤੀ, ਜਾਂ ਸੋਨੇ ਉਹਨਾਂ ਦੇ ਸਹੁਰੀ ਜ਼ਮੀਨ ਲੈ ਲਈ?
ਬੇਟੇ ਦੇ ਸਹੁਰੇ ਲਈ ਹੈ ਜੀ।
ਬੇਟੇ ਦੇ ਸਹੁਰੀ ਦੱਸ ਰਿਹਾ।
ਜੈ ਹੋ।
ਚੱਲ ਬਾਬਾ ਓਏ,
ਹੋ ਤਸਵੀਰ ਦੇ ਮਾਰ ਕੇ ਪਵਿੱਤ ਰੰਗ ਦੇ, ਹੋ ਬਾਬਾ ਰੱਖਦਾ ਗਲੇ ਦੇ ਵਿੱਚ ਪਾ ਕੇ। ਤਸਵੀਰ ਦੇ ਮਾਰ ਕੇ ਪਵਿੱਤ ਰੰਗ ਦੇ, ਗਲੇ ਦੇ ਵਿੱਚ ਪਾ ਕੇ।
ਜਾਂ ਤੁਹਾਡੇ ਘਰੇ ਨਹੀਂ ਆਊਗਾ ਉਹ ਫਕਰਾ, ਜਾਂ ਓਏ ਫਕਰਾ ਤੁਹਾਡੇ ਘਰੇ ਨਹੀਂ ਆਊਗਾ। ਟੇਕ ਮੱਥਾ ਓਏ ਫਕਰਾ, ਕਿਰਪਾ ਹੀ ਹੋ ਜੂ। 1 2 3 4 5 6 7 8 10 20 25 30 35 40, 42 ਲੱਖ ਰੁਪਈਆ ਕਿੱਥੇ ਫਸ ਗਿਆ ਉਹ ਫਕਰਾ?
ਅਸੀਂ ਮਹਾਰਾਜ ਜ਼ਮੀਨ ਲਈ ਸੀਗੀ, ਉਹਨਾਂ ਜ਼ਮੀਨ ਵੀ ਦੱਬ ਕੇ ਪੈਸੇ ਵੀ ਨਹੀਂ ਦਿੰਦੇ।
ਲੱਤੇ ਨਹੀਂ ਫਕਰਾ। ਤੇਰੇ ਨਮਾਰੀ ਦੇ ਵਿੱਚ ਦੋ ਰਜਿਸਟਰੀਆਂ ਪਈਆਂ ਨੇ, ਕਰਾਈਆਂ ਹੋਈਆਂ ਫਕਰਾ ਪਈਆਂ ਨੇ। ਉਹਨਾਂ ਨੇ ਕਬਜ਼ਾ ਨਹੀਂ ਦਿੱਤਾ, ਫਿਰ ਕਬਜ਼ਾ ਉਹਨਾਂ ਨੇ ਰੱਖ ਲਿਆ। 1 2 3 4 5 6 7 8 9 10, 10 ਵਿੱਘੇ ਇੱਕ ਮਰਲਾ ਜ਼ਮੀਨ ਤਾਂ ਨਹੀਂ ਰੱਖ ਲਈ। ਖੇਤ ਦੇ ਵਿੱਚ ਕੋਠੀ ਹੈ ਜਾਂ ਘਰ ਪਾਇਆ ਹੋਇਆ, ਉਹਨਾਂ ਨੇ ਦੱਬ ਲਈ।
ਜੈ ਹੋ।
ਚੱਲ ਬਾਬਾ ਓਏ,
ਹੋ ਤਸਵੀਰ ਦੇ ਮਾਰ ਕੇ ਪਵਿੱਤ ਰੰਗ ਦੇ, ਹੋ ਬਾਬਾ ਰੱਖਦਾ ਗਲੇ ਦੇ ਵਿੱਚ ਪਾ ਕੇ।
ਆ ਕਿਹਦਾ ਟੁੱਟ ਗਿਆ ਦੀ ਬੱਕਰਾ? ਹੈ ਤੇਰਾ ਟੁੱਟ ਗਿਆ ਦੀ। ਪਰ ਜ਼ਮੀਨ 2 ਕਿੱਲੇ ਕੁਛ ਮਰਲੇ ਜ਼ਮੀਨ ਰੱਖ ਲਈ ਉਹਨਾਂ ਨੇ ਫਕਰਾ। ਜੇ ਮਿਲੇ ਜਾਵੇ ਫਿਰ ਫਕੀਰ ਮੰਨੇ,
ਮਿਲ ਕਰ ਦੋ ਕਿਰਪਾ।
ਫਿਰ ਦਰਬਾਰ ਵਾਸਤੇ ਕੀ ਲਾ ਕੇ ਜਾਏਗਾ ਫਕਰਾ? ਹੈ ਫਕਰਾ?
ਜੋ ਹੁਕਮ ਲਾਏਂਗੇ ਉਹ ਕਰਕੇ।
ਚਲੋ ਫਕਰਾ ਦਿਨ ਲੈ ਓਏ।
ਹੋ ਲੱਡੂਆਂ ਦਾ ਜੋੜਾ ਦੇ ਪੀਲੇ ਪੀਲੇ ਰੰਗ ਦਾ, ਲੱਡੂਆਂ ਦਾ ਜੋੜਾ ਦੇ ਪੀਲੇ ਪੀਲੇ ਰੰਗ ਦਾ, ਤੇਰੇ ਤੋਂ ਬਗੈਰ ਤੇਰਾ ਪਾਣ ਵੀ ਨਹੀਂ ਸੰਗਦਾ।
ਆਏ ਦੱਸੋ ਫਕਰਾ, ਆ ਤੇਰੀਆਂ ਤਿੰਨ ਸ਼ਾਂਪਾਂ ਕਿੱਥੇ ਨੇ? ਹੈ ਬੱਕਰਾ, ਸ਼ਾਂਪਾਂ ਬਣਾ ਕੇ ਲੜੀ ਪਾਤੀਆਂ, ਪੱਕੀ ਨਿਸ਼ਾਨੀ ਆ ਮਾਤਾ। ਚੱਲ ਬਾਬਾ ਓਏ,
ਹੋ ਲੱਡੂਆਂ ਦਾ ਜੋੜਾ ਦੇ ਪੀਲੇ ਪੀਲੇ ਰੰਗ ਦਾ, ਤੇਰੇ ਤੋਂ ਬਗੈਰ ਬਾਬਾ ਪਾਣ ਰੰਗ ਦਾ।
ਲੈ ਓਏ ਫਕਰਾ, ਸਟਾਮ ਚੱਕ ਲਿਆ, ਲਿਖ ਕੇ ਲੈ ਜਾ। ਜੇ ਜ਼ਮੀਨ ਦੇ ਨਾ ਉਹ ਮਿਲੀ ਤਾਂ ਫਕੀਰ ਨਾ ਆਖੀਓ ਫਕਰਾ। ਕੋਈ ਸਰਪੰਚ ਨਾਲ ਪੰਗਾ ਤਾਂ ਨਹੀਂ ਡਾਇਆ ਤੀ?
ਸਰਪੰਚ ਹੀ ਆ ਨਾ ਜੀ,
ਜੈ ਹੋ।
ਹੈ
ਉਹਨਾਂ ਦਾ ਸਰਪੰਚ ਮਦਦ ਕਰਦਾ ਜੀ ਉਹਨਾਂ ਦੀ।
ਉਹਨਾਂ ਦੀ ਸਰਪੰਚ ਮਦਦ ਕਰਦਾ, ਚਲੋ ਸਰਪੰਚ ਦੇ ਘਰੇ।
ਹੋ ਤਸਵੀਰ ਦੇ ਮਾਰ ਕੇ ਪੂਰੀ ਤਰ੍ਹਾਂ ਦੇ ਹੋ ਬਾਬਾ ਰੱਖਦਾ ਗਲੇ ਦੇ ਵਿੱਚ ਪਾ ਕੇ। ਤਸਵੀਰ ਦੇ ਮਾਰ ਕੇ ਪੂਰੀ ਤਰ੍ਹਾਂ ਦੇ ਬਾਬਾ ਰੱਖਦਾ ਗਲੇ ਦੇ ਵਿੱਚ ਪਾ ਕੇ।
ਜਿਵੇਂ ਆਹ ਖੁੰਡੀਆਂ ਬਣੀਆਂ ਹੋਈਆਂ ਨੇ, ਸਰੀਏ ਕਿਹਨੇ ਵੇਚੇ ਤੇ? ਸੋਨੇ ਕੋਈ ਲੈਂਟਰ ਢਾਹਿਆ ਤੀ, ਸਰੀਏ ਕਿਹਨੂੰ ਵੇਚੇ ਤੇ?
ਮੈਨੂੰ ਨਹੀਂ ਮਹਾਰਾਜ ਪਤਾ, ਮੈਂ ਬਾਹਰ ਗਿਆ ਸੀ ਮਹਾਰਾਜ, ਮੈਨੂੰ ਤਾਂ ਪਤਾ ਨਹੀਂ।
ਹੈ ਮਾਤਾ, ਤੁਹਾਡੀ ਸਮਾਧਾਂ ਦੀ ਕੋਈ ਜਗ੍ਹਾ ਬਣੀ ਹੋਈ ਤੀ, ਸਰੀਏ ਤੇ ਜਾਂ ਕੁਛ ਸੁੱਖਣਾ ਸੁੱਖੀ ਹੋਵੇ, ਪੰਗਾ ਪੈ ਗਿਆ ਹੋਵੇ, ਕੋਈ ਤੁਹਾਡੀ ਡੇਰੇ ਦੇ ਵਿੱਚ ਰੋਟੀ ਜਾਂਦੀ ਹੋਵੇ, ਕਿੱਥੇ ਜਾਂਦੀ ਆ?
ਜੰਡਾਲੀ ਜਾਂਦੀ ਆ ਜੀ, ਜੰਡਾਲੀ ਜਾਂਦੀ ਆ ਸੰਤ, ਜੰਡਾਲੀ ਜੀ, ਜੰਡਾਲੀ।
ਹੈ ਹੰਸਾਲੀ ਜਾਂਦੀ ਆ, ਡੰਡਾਲੀ ਰੋਟੀ ਜਾਂਦੀ ਆ। ਆ ਸਰੀਏ ਤਾਂ ਆਉਂਦੇ ਨੇ ਫਕਰਾ ਉੱਥੇ ਲੈਂਟਰ ਵਾਸਤੇ ਪਏ ਸਰੀਏ ਸੁੱਖੇ ਦੇ ਵੀ ਲੈਂਟਰ ਦੇ ਪੈਸੇ ਪਾਵਾਂਗੇ।
ਨਹੀਂ ਮਹਾਰਾਜ, ਸ਼ੈੱਡ ਪਾਇਆ ਸੀਗਾ, ਸ਼ੈੱਡ ਸੁੱਕਿਆ ਹੀ, ਸ਼ੈੱਡ ਪਾਤਾ
ਸ਼ੈੱਡ ਨਹੀਂ, ਲੈਂਟਰ ਸੁੱਖਿਆ ਤੀ।
ਸੱਤਾਂ ਨਾਲ, ਉਹ ਨਹੀਂ ਪਤਾ ਜੀ ਮਹਾਰਾਜ।
ਜਿਹੜਾ ਸਰਪੰਚ ਦਾ ਰੌਲਾ ਆਉਂਦਾ ਹੋਵੇ ਫਕਰਾ, ਬੀਹੀ ਦੇ ਉੱਪਰ ਜ਼ਮੀਨ ਨੂੰ ਜਾਂਦੇ ਹੋਏ ਪਹਿਲਾਂ ਸਰਪੰਚ ਦਾ ਘਰ ਆਉਂਦਾ ਫਕਰਾ।
ਜੈ ਹੋ ਬਾਬਾ।
ਆਉਂਦਾ, ਕਹਿੰਦਾ ਮੈਨੂੰ ਪੁੱਛ ਕੇ ਨਹੀਂ ਤੈਨੇ ਜ਼ਮੀਨ ਲਈ। ਆਈ ਕਹਿੰਦਾ ਸੀ, ਚੱਲ ਬਾਬਾ ਓਏ।
ਹੋ ਤਸਵੀਰ ਦੇ ਮਾਰ ਕੇ ਪੂਰੀ ਤਰ੍ਹਾਂ ਦੇ ਹੋ ਬਾਬਾ ਰੱਖਦਾ ਗਲੇ ਦੇ ਵਿੱਚ ਪਾ ਕੇ। ਤਸਵੀਰ ਦੇ ਮਾਰ ਕੇ ਪੂਰੀ ਤਰ੍ਹਾਂ ਦੇ ਬਾਬਾ ਰੱਖਦਾ ਗਲੇ ਦੇ ਵਿੱਚ ਪਾ ਕੇ। ਹੱਕ ਮੇਰਾ।
ਜਿੱਥੇ ਤੁਹਾਡੇ ਸੰਤਾਂ ਦੀ ਰੋਟੀ ਜਾਂਦੀ ਹੈ ਜਾਂ ਤਾਰ ਦੇਣਗੇ ਓਏ ਫਕਰਾ, ਚਾਰ ਕੁਲਾਂ ਤਾਰ ਦੇਣਗੇ ਓਏ ਫਕਰਾ, ਜਾਂ ਤੀਜਾ ਬਚਣਾ ਚਾਰ ਕੁਲਾਂ ਤਾਰ ਦੇਣਗੇ ਓਏ ਫਕਰਾ। ਤੇਰੀ ਜ਼ਮੀਨ ਦਾ ਪੈਸੇ ਦਾ ਕੰਮ ਬਣ ਜੂ, ਲੈਂਟਰ ਪਵਾ ਦੀ ਥੋੜਾ ਜਿਹਾ ਓਏ ਫਕਰਾ, ਜਾਂ ਕਿਰਪਾ ਹੋ ਜੂਗੀ ਓਏ ਫਕਰਾ, ਜਾਂ ਕਿਰਪਾ ਹੋ ਜੂ।
ਜੈ ਹੋ। ਜੈ ਹੋ। ਸ਼ੁਕਰ ਹੈ ਬਾਬਾ।
ਇੱਕ ਦਿਨ ਸੰਤਾਂ ਨੂੰ ਰੋਟੀ ਭੇਜਣ ਲੱਗੇ ਤੁਸੀਂ, ਗੋਭੀ ਥੋੜੀ ਜਿਹੀ ਖਰਾਬ ਦੀ, ਕਹਿੰਦੇ ਸੁੰਡ ਨੇ ਸੰਤਾਂ ਨੂੰ ਨਹੀਂ ਦਿੰਦੇ ਰੋਟੀ।
ਜੈ
ਆਈ ਗੱਲ ਹੋਈ ਸੀ।
ਜੈ ਬੋਲ ਸੱਚੇ ਦਰਬਾਰ ਕੀ ਜੈ।
ਚੱਲ ਬਾਬਾ ਓਏ।
ਤਸਵੀਰ ਦੇ ਮਾਰ ਕੇ ਪੂਰੀ ਤਰ੍ਹਾਂ ਦੇ ਹੋ ਬਾਬਾ ਰੱਖਦਾ ਗਲੇ ਦੇ ਵਿੱਚ ਪਾ ਕੇ। ਹੱਕ ਲਾਰਾ।
ਜਾਓ, ਇਹ ਕਿਰਪਾ ਹੀ ਹੋਊ, ਜਾਂ ਕਿਰਪਾ ਹੋਊ, ਜਾਂ ਤੀਜਾ ਵਚਨਾ ਕਿਰਪਾ ਹੀ ਹੋਊ।
ਜੈ
ਸੇਖਾਂ ਦਾ ਮਾਨ ਆਦਰ ਕਰ ਲਿਆ। ਚੱਲ ਬਾਬਾ ਹੋਰ ਦੇ।
ਹੋ ਤਸਵੀਰ ਦੇ ਮਾਰ ਕੇ ਪੂਰੀ ਤਰ੍ਹਾਂ ਦੇ ਬਾਬਾ ਰੱਖਦਾ ਗਲੇ ਦੇ ਵਿੱਚ ਪਾ ਕੇ।
ਇਹ ਤੁਹਾਡੇ ਸਾਧ ਨੇ ਇੰਨਾ ਟਾਈਮ ਲਵਾਤਾ ਓਏ ਫਕਰਾ, ਤੁਹਾਡੇ ਸੰਤਾਂ ਨੇ ਇੰਨਾ ਟਾਈਮ ਲਵਾਤਾ, ਰੀਤੀ ਲੱਗੀ ਹੋਈ ਸੀ ਸੰਤਾਂ ਨਾਲ।
ਜੈ ਬਾਬਾ ਰਾਜ ਤੇਰੇ ਪਾਤਸ਼ਾਹ ਭਲਾ ਕਰੇ।
ਚੱਲ ਬਾਬਾ ਓਏ।
ਜੈ ਹੋ। ਹੋ ਦੱਲੇ ਵਾਲੇ ਸਾਦਾ ਮੈਂ ਤਾਂ ਤੇਰੇ ਨਾਲ ਲਾਈ ਆ। ਹੋ ਦੱਲੇ ਵਾਲੇ ਸਾਦਾ ਮੈਂ ਤਾਂ ਤੇਰੇ ਨਾਲ ਲਾਈ ਆ।
ਕਿੱਥੇ ਜਾ ਕੇ ਸੌਂ ਗਿਆ, ਮੇਰੀ ਯਾਦ ਕਿਉਂ ਨਾ ਆਈ ਆ?
ਇੱਕ ਮਾਤਾ ਨੇ ਘਰ ਦੇ ਉੱਪਰ ਦੀ ਕਣ ਪਾਇਆ ਹੋਵੇ, ਪੁੱਤਰ ਜੇਲ੍ਹ 'ਚ ਵਗ ਗਿਆ ਹੋਵੇ, ਭੁੱਕੀ ਦਾ ਕੇਸ ਪੈ ਗਿਆ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ।
ਜੈ
ਪਹਿਲੀ ਗੱਲਾਂ ਦੇ ਕਣ ਹੋਣਾ, ਪਹਿਲਾਂ ਪੁੱਛਣ ਨਾ ਨਿਕਲੀ ਹੋਵੇ। ਕੋਈ ਭੁੱਕੀ ਦਾ ਕੇਸ ਹੋਵੇ, ਪੁੱਤਰ ਜੇਲ੍ਹ 'ਚ ਵਗ ਗਿਆ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਘਰੋਂ ਕੋਈ ਜੇਲ੍ਹ 'ਚ ਵਗ ਗਿਆ ਹੋਵੇ, ਕਣ ਪਾਏ ਹੋਣਾ।
ਜੈ। ਬੋਲੇ।
ਭੁੱਕੀ ਦਾ ਕੇਸ ਹੋਵੇ, ਜੇਲ੍ਹ 'ਚ ਵਗ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਜਾਂ ਵੀਰ ਵਗ ਗਿਆ ਹੋਵੇ ਜਾਂ ਮੁੰਡਾ ਜੇਲ੍ਹ 'ਚ ਵਗ ਗਿਆ ਹੋਵੇ, ਕਣ ਪਾਏ ਹੋਣਾ।
ਆਓ ਭਾਈ, ਜਲਦੀ ਜਲਦੀ ਆਇਆ ਕਰੋ।
ਫਿਰ ਹੱਥ ਵਰ ਕੇ ਠਾਲ ਲਾਂਗੇ, ਕੋਈ ਫਾਇਦਾ ਨਹੀਂ। ਜੇਲ੍ਹ 'ਚ ਵਗ ਗਿਆ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ।
ਆ ਗਿਆ ਬਾਬਾ ਜੀ।
ਚੱਲੇ ਬਾਬਾ।
ਹੋ ਤੇਰੀ ਕੱਕੀ ਦੀਆਂ, ਹੋ ਤੇਰੀ ਕੱਕੀ ਦੀਆਂ, ਤੇਰੀ ਕੱਕੀ ਦੀਆਂ ਲੱਭ ਲੱਭ ਪੈਰਾਂ ਮੈਂ ਪੁੱਛੇ ਪੁੱਛੇ ਆ ਗਈ ਰੌਲਾ। ਤੇਰੀ ਕੱਕੀ ਦੀਆਂ ਲੱਭ ਲੱਭ ਪੈਰਾਂ ਮੈਂ ਪੁੱਛੇ ਪੁੱਛੇ ਆ ਗਈ ਰੌਲਾ।
ਮਾਤਾ ਨੇ ਕਣ ਪਾਇਆ ਹੋਵੇ, ਚਿੱਟੀ ਚੁੰਨੀ ਲਈ ਹੋਵੇ, ਘਰੋਂ ਪੁੱਛਣ ਵਾਸਤੇ ਹੀ ਹੋਵੇ, ਘਰੋਂ ਪੁੱਛਣ ਵਾਸਤੇ ਹੋਵੇ, ਚਿੱਟੀ ਚੁੰਨੀ ਲਈ ਹੋਵੇ।
ਜੈ। ਜਾ ਜਾ ਮਾਤਾ, ਆ ਜਾ ਭੈਣੇ, ਗਾਹਾਂ ਅੱਗੇ ਆ ਜਾ।
ਕਿੱਥੋਂ ਆਈ ਹੈ ਮਾਤਾ? ਪਿੰਡ ਕਿਹੜਾ ਮਾਤਾ?
ਬਾਈ ਲੀਡ ਵਾਲਾ ਮੈਂ ਕਹੇਗਾ ਉਰੇ ਨੂੰ।
ਬਰਨਾਲਾ। ਆਜੋ ਮਾਤਾ, ਕਿਹੜਿਆਂ ਦੀ ਆ ਦੇਖਾਂਗੇ। ਗੁਪਤੀ ਰੱਖਦੇ ਆ। ਮਾਤਾ, ਭੁੱਕੀ ਦਾ ਕੇਸ ਕਿਤੇ ਪੈ ਗਿਆ? ਇਹ ਤਾਂ ਭੁੱਕੀ ਦਾ ਕੇਸ ਆ, ਤੁਹਾਡੇ ਕਿਤੇ ਪੈ ਗਿਆ ਹੈ ਮਾਤਾ? ਭੁੱਕੀ ਦਾ ਕੇਸ ਹੈ ਤਾਂ ਮਾਤਾ, ਤੁਹਾਡੇ ਭੁੱਕੀ ਦਾ ਕੇਸ ਕਿਤੇ ਪੈ ਗਿਆ ਜੀ? ਮਾਤਾ ਭੁੱਕੀ ਦਾ ਬੋਲ ਰਿਹਾ, ਭੁੱਕੀ ਦਾ ਕੇਸ ਹੋਵੇ। ਕੇਸ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਕੋਈ ਭੁੱਕੀ ਦਾ ਕੇਸ ਪਾਤਾ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ।
ਹਲੇ
ਕੇਸ ਪੈ ਗਿਆ ਹੋਵੇ, ਪੁੱਛਣ ਵਾਸਤੇ ਹੋਣਾ।
ਚੱਲ ਫਕਰਾ ਹੋਰ ਦੇਣਾ।
ਹੋ ਤੇਰੀ ਕੱਕੀ ਦੀਆਂ, ਮੈਂ ਤੇਰੀ ਕੱਕੀ ਦੀਆਂ, ਹੋ ਤੇਰੀ ਕੱਕੀ ਦੀਆਂ ਲੱਭ ਲੱਭ ਪੈਰਾਂ, ਮੈਂ ਪਿੱਛੇ ਪਿੱਛੇ ਆ ਗਈ ਵਾਵਲਾ। ਤੇਰੀ ਕੱਕੀ ਦੀਆਂ ਲੱਭ ਲੱਭ ਪੈਰਾਂ, ਮੈਂ ਪਿੱਛੇ ਪਿੱਛੇ ਆ ਗਈ ਵਾਵਲਾ।
ਘਰ 'ਚ ਨੌ ਹੋਵੇ ਬਿੰਦਰ, ਘਰ 'ਚ ਨੌ ਹੋਵੇ ਬਿੰਦਰ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ।